ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। Congrass ਦੇ ਮੌਜੂਦਾ ਤਿੰਨ ਵਿਧਾਇਕ ਤੇ ਇੱਕ ਮੌਜੂਦਾ ਸੰਸਦ ਮੈਂਬਰ ਦੇ ਉੱਪਰ ਹੋਈ ਵੱਡੀ ਕਾਰਵਾਈ। ਈਡੀ ਵੱਲੋਂ ਕੀਤੀ ਗਈ ਛਾਪਾਮਾਰੀ ਔਰ ਵੱਡੇ ਘੁਟਾਲੇ ਆਏ ਸਾਹਮਣੇ। ਕੇਂਦਰ ਸਰਕਾਰ ਵੱਲੋਂ ਭੇਜੇ ਗਏ ਲੋਕ ਭਲਾਈ ਸਕੀਮਾਂ ਲਈ ਪੈਸਿਆਂ ਨੂੰ ਕੀਤਾ ਖੁਰਦ-ਬੁਰਦ, ਜੋ ਜਾਅਲੀ ਖਾਤਿਆਂ ਦੇ ਵਿੱਚ ਰਾਸ਼ੀ ਟਰਾਂਸਫਰ ਕੀਤੀ ਗਈ ਹੈ। ਮੌਜੂਦਾ ਐਮਪੀ ਤੇ ਤਿੰਨ ਵਿਧਾਇਕ ਨੇ Congrass ਦੇ, ਜਿਨ੍ਹਾਂ ਦੇ ਉੱਪਰ ਈਡੀ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ। ਹੜਕੰਪ ਮਚ ਗਿਆ ਹੈ, ਜੋ ਈਡੀ ਦੇ ਵੱਲੋਂ ਤਿੰਨਾਂ ਵਿਧਾਇਕਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ, ਜਿਸ ਨੂੰ ਲੈ ਕੇ ਵੱਡੀ ਖਬਰ ਹੈ, ਜੋ ਕਿ Congrass party ਦੇ ਲਈ ਬਹੁਤ ਹੀ ਮੰਦਭਾਗੀ। ਇੱਕ ਪਾਸੇ Congrass party 2027 ਦੇ ਵਿੱਚ ਸਰਕਾਰ ਬਣਾਉਣ ਦੀਆਂ ਵੱਡੇ ਦਾਅਵੇ ਕਰ ਰਹੀ ਹੈ। Congrass party ਦੇ ਵੱਲੋਂ ਆਪਣੇ ਰਾਜਕਾਲ ਦੇ ਵਿੱਚ ਜੋ ਵੱਡੇ ਘੁਟਾਲੇ ਕੀਤੇ ਗਏ, ਜਿਸ ਨੂੰ ਲੈ ਕੇ ਹੁਣ ਤਿੰਨੇ ਮੌਜੂਦਾ ਵਿਧਾਇਕ ਤੇ ਇੱਕ ਮੌਜੂਦਾ ਸੰਸਦ ਮੈਂਬਰ ਹੈ, ਜਿਨ੍ਹਾਂ ਦੇ ਉੱਪਰ ਇਹ ਕਾਰਵਾਈ ਹੋਈ ਹੈ, ਜੋ ਕਿ ਮਾਮਲਾ ਬਹੁਤ ਹੀ ਗੰਭੀਰ ਹੈ, ਜਿਹੜਾ ਕਿ ਕਰੋੜਾਂ ਰੁਪਈਆਂ ਦਾ ਘਪਲਾ ਹੋਇਆ। ਸੰਸਦ ਮੈਂਬਰ ਦੇ ਵੱਲੋਂ ਜੋ ਫੰਡ ਦਿੱਤੇ ਗਏ, ਉਹ ਫੰਡਾਂ ਦੇ ਵਿੱਚ ਜੋ ਉਹਨਾਂ ਨੂੰ ਖਾਤੇ ਜਾਅਲੀ ਖੁਲਵਾ ਕੇ ਟਰਾਂਸਫਰ ਕਰ ਦਿੱਤੀ ਗਈ ਰਾਸ਼ੀ, ਜਿਸ ਨੂੰ ਲੈ ਕੇ ਹੁਣ ਈਡੀ ਦੇ ਵੱਲੋਂ ਪੂਰੀ ਜਾਂਚ ਸਾਹਮਣੇ ਆਈ ਹੈ। ਈਡੀ ਨੇ ਵੱਡੇ ਖੁਲਾਸੇ ਕੀਤੇ ਨੇ, ਜਿਹੜਾ ਕਿ ਵਾਲਮੀਕ ਘੁਟਾਲੇ ਦੇ ਨਾਂ ਨਾਲ ਜਾਣਿਆ ਜਾਣ ਲੱਗਿਆ ਹੈ ਕਿ ਇੱਕ ਐਸਸੀ ਕੈਟਾਗਰੀ ਵਾਲਿਆਂ ਨੂੰ ਜੋ ਸੈਂਟਰ ਸਰਕਾਰ ਦੇ ਵੱਲੋਂ ਉਹਨਾਂ ਦੇ ਫੰਡ ਦਿੱਤੇ ਜਾਂਦੇ ਨੇ ਉਹਨਾਂ ਦੀਆਂ ਭਲਾਈ ਸਕੀਮਾਂ ਲਈ, ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਲਈ, ਪਰ ਇੱਕ ਕਾਂਗਰਸੀ ਲੀਡਰਾਂ ਨੇ ਉਹ ਪੈਸੇ ਦੇ ਵਿੱਚ ਵੱਡੀ ਹੇਰਫੇਰ ਕੀਤੀ। ਉਹ ਪੈਸਾ ਉਹਨਾਂ ਲਾਭਪਾਤਰੀਆਂ ਤੱਕ ਨਹੀਂ ਪਹੁੰਚਿਆ ਔਰ ਸਿਰਫ ਤੇ ਸਿਰਫ ਉਹ ਪੈਸਾ ਇਹਨਾਂ ਲੀਡਰਾਂ ਦੇ ਘਰਾਂ ਤੱਕ ਪਹੁੰਚ ਗਿਆ। ਇਹ ਲੀਡਰਾਂ ਨੇ ਜਾਅਲੀ ਖਾਤੇ ਖੁਲਵਾ ਕੇ ਆਪਣੇ ਘਰਾਂ ਦੇ ਵਿੱਚ ਟਰਾਂਸਫਰ ਇਹ ਰਾਸ਼ੀ ਕਰਵਾਈ ਹੈ, ਜਿਸ ਨੂੰ ਲੈ ਕੇ ਵੱਡੀ ਕਾਰਵਾਈ ਹੋਈ ਹੈ Congrass party ਦੇ ਉੱਪਰ। Congrass party ਦੇ ਤਿੰਨ ਮੌਜੂਦਾ ਵਿਧਾਇਕ ਨੇ ਔਰ ਇੱਕ ਸੰਸਦ ਮੈਂਬਰ ਹੈ, ਜਿਸ ਦੀਆਂ ਹੁਣ ਮੁਸ਼ਕਲਾਂ ਵੱਧ ਗਈਆਂ ਨੇ Congrass party ਦੀਆਂ, ਜੋ ਕਿ ਇੱਕ ਪਾਸੇ ਲੁਧਿਆਣਾ ਦੀ ਜਿਮਨੀ ਚੋਣ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ Congrass party ਨੂੰ, ਜੋ Congrass party ਅੱਜ ਨਿਸ਼ਾਨੇ ਤੇ ਆ ਗਈ ਈਡੀ ਦੇ। ਜਿੰਨੀਆਂ ਵੀ ਰਾਜਾਂ ਦੇ ਵਿੱਚ Congrass party ਦੀ ਸਰਕਾਰ ਸੀ, ਉਸ Congrass party ਨੇ ਬਹੁਤ ਵੱਡੇ ਘੁਟਾਲੇ ਕੀਤੇ ਨੇ, ਜੋ ਇਸ ਦੇ ਵਿੱਚ ਸਭ ਤੋਂ ਵੱਡਾ ਘੁਟਾਲਾ ਜੋ ਮਹਾਰਿਸ਼ੀ ਵਾਲਮੀਕ ਐਸਟੀ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵਿੱਚ ਹੋਇਆ, ਜਿਸ ਘੁਟਾਲੇ ਦੇ ਵਿੱਚ ਇਹ ਤਿੰਨਾਂ ਵਿਧਾਇਕਾਂ ਦਾ ਨਾਮ ਜੁੜਿਆ ਹੋਇਆ ਹੈ। ਸੋ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਸੀਬੀਆਈ ਵੱਲੋਂ ਜੋ ਸੀਬੀਆਈ ਨੇ ਕੇਸ ਦਰਜ ਕੀਤਾ, ਐਫਆਈਆਰ ਦਰਜ ਦੇ ਅਨੁਸਾਰ ਕਰੋੜਾਂ ਰੁਪਏ ਦੇ ਫੰਡ ਜਿਹੜੇ ਨੇ ਨਕਲੀ ਖਾਤਿਆਂ ਦੇ ਵਿੱਚ ਉਹ ਟਰਾਂਸਫਰ ਕੀਤੇ ਗਏ ਨੇ। ਇਹ ਰਕਮ ਫਿਰ ਸ਼ੈੱਲ ਕੰਪਨੀਆਂ ਨੂੰ ਵਾਈਟ ਕਰਕੇ ਜੋ ਲਾਂਡਰਿੰਗ ਲਈ ਵਰਤੀ ਗਈ ਹੈ। ਈਡੀ ਨੇ ਇਸ ਮਾਮਲੇ ਵਿੱਚ ਪੈਸੇ ਦੀ ਹੇਰਾਫੇਰੀ ਅਤੇ ਭ੍ਰਿਸ਼ਟਾਚਾਰ ਦੀ ਜਾਂਚ ਕਰਦੇ ਹੋਏ ਸਿਆਸੀ ਅਤੇ ਪ੍ਰਸ਼ਾਸਨਿਕ ਵਿਅਕਤੀਆਂ ਦੇ ਵਿਰੁੱਧ ਕਾਰਵਾਈ ਕੀਤੀ ਹੈ। ਇਹ ਮਾਮਲਾ ਜੋ ਕਿ ਬਹੁਤ ਹੀ ਗੰਭੀਰ ਹੈ, ਇਸ ਮਾਮਲੇ ਵਿੱਚ ਸਰਕਾਰੀ ਫੰਡਾਂ ਦੀ ਹੇਰਾਫੇਰੀ ਅਤੇ ਭ੍ਰਿਸ਼ਟਾਚਾਰ ਨਾਲ ਜੁੜਿਆ ਹੋਇਆ ਹੈ, ਜਿਸ ਨੂੰ ਲੈ ਕੇ ਹੁਣ ਈਡੀ ਦੇ ਵੱਲੋਂ ਇਹਨਾਂ ਵਿਧਾਇਕਾਂ ਦੇ ਉੱਪਰ ਵੱਡੀ ਕਾਰਵਾਈ ਹੋਵੇਗੀ। ਈਡੀ ਦੇ ਵੱਲੋਂ, ਸੀਬੀਆਈ ਦੇ ਵੱਲੋਂ ਜਿਹੜਾ ਕਿ ਇਹਨਾਂ ਵਿਧਾਇਕਾਂ ਦੀ ਗ੍ਰਿਫਤਾਰੀ ਹੋਵੇਗੀ। ਸੋ ਵਾਲਮੀਕ ਘੁਟਾਲੇ ਦੇ ਵਿੱਚ ਕਾਂਗਰਸ ਪਾਰਟੀ ਦਾ ਇਹ ਨਾਮ ਪਹਿਲੀ ਵਾਰ ਜੁੜਿਆ, ਜਦੋਂ ਕਿ ਐਸਸੀ ਐਸਟੀ ਲੋਕਾਂ ਨੂੰ ਭਲਾਈ ਸਕੀਮਾਂ ਸੈਂਟਰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ, ਪਰ ਉਹ ਭਲਾਈ ਸਕੀਮਾਂ ਸੈਂਟਰ ਤੱਕ ਜਿਹੜੀਆਂ ਪਹੁੰਚਦੀਆਂ ਨੇ ਸੈਂਟਰ ਤੋਂ, ਉਹ ਲੋਕਾਂ ਤੱਕ ਨਹੀਂ ਪਹੁੰਚਦੀਆਂ। ਰਸਤੇ ਦੇ ਵਿੱਚ ਜਿਹੜੇ ਉਹ ਵਿਚੋਲੇ ਹੁੰਦੇ ਨੇ, ਜੋ ਉਹ ਲੀਡਰ ਹੁੰਦੇ ਨੇ, ਜੋ ਸੰਸਦ ਮੈਂਬਰ ਹੁੰਦੇ ਨੇ, ਉਹ ਖਾ ਲੈਂਦੇ ਨੇ। ਉਹਨਾਂ ਦੇ ਡੀਸੀ ਦੇ ਜਿਹੜੇ ਕਿ ਨਾਲ ਮਿਲ ਕੇ ਇਹ ਸਾਰਾ ਘੁਟਾਲਾ ਕੀਤਾ ਗਿਆ। ਕਰੋੜਾਂ ਰੁਪਈਆਂ ਦਾ ਇਹ ਘੁਟਾਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਹੜਕੰਪ ਮਚ ਗਿਆ ਕਾਂਗਰਸ ਪਾਰਟੀ ਦੇ ਵਿੱਚ। ਔਰ ਮੌਜੂਦਾ ਤਿੰਨ ਵਿਧਾਇਕ ਔਰ ਇੱਕ ਸੰਸਦ ਮੈਂਬਰ, ਜਿਨ੍ਹਾਂ ਨੂੰ ਗ੍ਰਿਫਤਾਰੀ ਜਿਹੜਾ ਕਿ ਉਹਨਾਂ ਦੀ ਹੋਵੇਗੀ, ਔਰ ਉਹ ਸਾਰੇ ਘੁਟਾਲਾ ਜਿਹੜਾ ਪੈਸਾ ਹੈ, ਉਹ ਜਿਹੜਾ ਇਹਨਾਂ ਨੇ ਬਲੈਕ ਮਨੀ ਕਰਕੇ ਆਪਣਾ ਪੈਸਾ ਜਿਹੜਾ ਧਨ ਹੈ ਉਸ ਨੂੰ ਇਕੱਠਾ ਕੀਤਾ, ਉਹ ਸਾਰਾ ਜ਼ਬਤ ਕੀਤਾ ਜਾਵੇਗਾ। ਸੋ ਕਾਂਗਰਸ ਪਾਰਟੀ ਲਈ ਬਹੁਤ ਹੀ ਵੱਡੀ ਖਤਰੇ ਵਾਲੀ ਘੰਟੀ ਵੱਜ ਗਈ ਹੈ। ਕਾਂਗਰਸ ਪਾਰਟੀ ਨੂੰ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੋਵੇਗਾ। ਕਾਂਗਰਸ ਪਾਰਟੀ ਦੇ ਇਹ ਮੌਜੂਦਾ ਤਿੰਨ ਵਿਧਾਇਕ ਜਿਹੜੇ ਕਿ ਕਰਨਾਟਕ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਹੈ, ਕਰਨਾਟਕ ਦੇ ਤਿੰਨੇ ਵਿਧਾਇਕ ਨੇ ਔਰ ਇੱਕ ਹੀ ਕਰਨਾਟਕ ਦਾ ਸੰਸਦ ਮੈਂਬਰ ਹੈ ਜਿਸ ਨੇ ਇਹ ਵੱਡਾ ਘੁਟਾਲਾ ਕੀਤਾ ਹੈ, ਜੋ ਕਿ ਵਾਲਮੀਕ ਘੁਟਾਲੇ ਦੇ ਨਾਲ ਜੁੜਿਆ ਇਹ ਮਾਮਲਾ ਸਾਹਮਣੇ ਆਇਆ ਹੈ। ਖਾਤਿਆਂ ਚੋਂ ਨਕਲੀ ਖਾਤਿਆਂ ਵਿੱਚ ਰਾਸ਼ੀਆਂ ਟ੍ਰਾਂਸਫਰ ਕੀਤੀਆਂ ਗਈਆਂ ਨੇ, ਜੋ KMVSTDC ਜਿਹੜਾ ਕਿ ਇੱਕ ਘੁਟਾਲੇ ਦੇ ਵਿੱਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜੋ ਵਾਲਮੀਕ ਲੋਕਾਂ ਵਾਸਤੇ ਲੋਕ ਭਲਾਈ ਸਕੀਮਾਂ ਲਈ ਇਹ ਪੈਸਾ ਜਿਹੜਾ ਦਿੱਤਾ ਜਾਂਦਾ ਸੀ ਉਹਨਾਂ ਵਾਲਮੀਕ ਐਸਸੀ ਐਸਟੀ ਸਮਾਜ ਦੇ ਲੋਕਾਂ ਨੂੰ, ਉਹ ਪੈਸੇ ਦੇ ਵਿੱਚ ਵੱਡਾ ਘਪਲਾ ਕੀਤਾ ਇਹਨਾਂ ਕਾਂਗਰਸੀ ਲੀਡਰਾਂ ਨੇ।